ਮਲੋਟ ਸ਼ਹਿਰ ਵਿੱਚ ਦਿਨੋਂ ਦਿਨ ਵੱਧ ਰਹੇ ਟ੍ਰੈਫਿਕ ਦੀ ਸਮੱਸਿਆ ਨਾਲ ਨਜਿੱਠਣ ਲਈ ਟ੍ਰੈਫਿਕ ਪੁਲਿਸ ਆਪਣੇ ਵੱਲੋਂ ਯਤਨ ਕਰ ਰਹੀ ਹੈ। ਇਸ ਦੇ ਬਾਵਜੂਦ ਵੀ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਟ੍ਰੈਫਿਕ ਸਮੱਸਿਆ ਤੋਂ ਪਰੇਸ਼ਾਨ ਸ਼ਹਿਰ ਦੀ ਇੱਕ ਮਹਿਲਾ Doctor ਨੇ ਕੀ ਕੀਤਾ, ਤੁਸੀਂ ਆਪ ਹੀ ਦੇਖ ਲਓ।
ਮੇਰੀਆਂ ਕਾਰਾਂ ਪੀਲੀ ਲਾਈਨ ਦੇ ਅੰਦਰ ਖੜਦੀਆਂ, ਮੈਂ ਕੋਈ ਥੜਾ ਨਹੀਂ ਬਣਾਇਆ ਹੋਇਆ ਸਾਰੇ ਪਾਸੇ।
ਪੀਲੀ ਲਾਈਨ ਹੁੰਦੀ ਆ, ਕੋਈ ਆਉਂਦਾ ਜਾਂਦੇ ਨੇ, ਕਿਸੇ ਨੇ ਦਵਾਈ ਲੈਣੀ ਆ, ਉੱਥੇ ਰੁਕਣਾ। ਇਹ ਨਹੀਂਗਾ ਵੀ ਉਹ ਤੁਹਾਨੂੰ ਪੱਕੀ ਜਗ੍ਹਾ ਦੇ ਦਿੱਤੀ ਸਰਕਾਰ ਨੇ ਪੀਲੀ ਲਾਈਨ ਨਾਲ।
ਤੇ ਉਹਨਾਂ ਨੂੰ ਕਿਉਂ ਦਿੱਤੀ ਹੈ ਥੜੇ ਬਣਾਉਣ ਲਈ?
ਕਿਹੜੇ ਨੇ? ਅਸੀਂ ਨਹੀਂ ਦਿੱਤੀ ਉਹ ਜਗ੍ਹਾ, ਅਸੀਂ ਨਹੀਂ ਦਿੱਤੀ ਉਹਨਾਂ ਨੂੰ ਜਗ੍ਹਾ।
ਉਹ ਉਹ ਕਿਹਨੇ? ਜੇ ਤੁਸੀਂ ਉਹਨਾਂ ਨੂੰ ਜਗ੍ਹਾ ਨਹੀਂ ਦਿੱਤੀ ਤਾਂ ਤੁਹਾਡਾ ਹੱਕ ਕੀ ਹੈ ਮੈਨੂੰ ਪੁੱਛਣ ਦਾ ਮੇਰੀ ਪਾਰਕਿੰਗ ਹੈ ਕਿ ਨਹੀਂ?
ਅਸੀਂ ਜਗ੍ਹਾ ਕਿਸੇ ਨੂੰ ਕੋਈ ਨਹੀਂ ਦਿੱਤੀ ਜੀ, ਅਸੀਂ ਜਗ੍ਹਾ ਕਿਸੇ ਨੂੰ ਕੋਈ
ਜੇ ਜੇ ਤੁਹਾਡੇ ਕੋਲੇ ਜਗ੍ਹਾ ਦੇਣ ਦਾ ਹੱਕ ਨਹੀਂ ਨਾ, ਫਿਰ ਫਿਰ ਨਾ ਮੇਰੀ ਮੇਰੀਆਂ ਕਾਰਾਂ ਤਾਂ ਪੀਲੀ ਲਾਈਨ ਦੇ ਅੰਦਰ ਖੜਦੀਆਂ, ਬਾਕੀ ਨਹੀਂ ਖੜਦੀਆਂ ਪੀਲੀ ਲਾਈਨ ਦੇ।
ਕਿਉਂ ਨਹੀਂ ਹੱਕ ਜੀ? ਸਾਨੂੰ ਹੱਕ ਆ, ਜੇ ਗੱਡੀ ਵਿਚਾਲੇ ਲੱਗੀ ਆ ਤੇ ਸਾਡਾ ਹੱਕ ਆ ਜੀ। ਪੁੱਛੋ ਮੈਡਮ, ਫਿਰ ਸਾਡਾ ਕਾਨੂੰਨ ਬਣਦਾ ਹੈ ਵੀ ਅਸੀਂ ਤੁਹਾਡਾ ਕਰੀਏ ਅਸੀਂ। ਨਹੀਂ ਮੈਡਮ,
ਮੇਰੇ ਲਾਓ ਪੀਲੀ ਲਾਈਨ, ਮੇਰੀ ਪੀਲੀ ਲਾਈਨ ਦੇ ਅੰਦਰ ਖੜਦੀਆਂ।
ਪੀਲੀ ਲਾਈਨ ਮੈਡਮ ਨਾ ਤਾਂ ਅਸੀਂ ਲਾਉਣੀ ਆ ਤੇ ਨਾ ਕੋਈ ਸਾਨੂੰ ਇਸ ਚੀਜ਼ ਦਾ ਹੈ ਵੀ ਅਸੀਂ ਅਸੀਂ ਲਾ ਸਕੀਏ, ਨਾ ਸਾਡੇ ਕੋਲ ਇੰਨਾ ਬਜਟ ਆ ਵੀ ਮੈਂ ਲਾ ਸਕਾਂ ਇਹ ਗੱਲ।
ਕਿਉਂ ਕਿਉਂ ਨਹੀਂ? ਫਿਰ ਤੁਸੀਂ ਫਿਰ ਤੁਸੀਂ ਟ੍ਰੈਫਿਕ ਕਿਵੇਂ ਨਾ ਆ ਜੜੋ ਆ ਦੇਖੋ, ਇੱਕ ਮਿੰਟ,
ਇਹ ਅਸੀਂ ਮਹਿਕਮੇ ਨੂੰ ਲਿਖ ਕੇ ਭੇਜੀ ਜਾਂਦੇ ਆ ਇਹ। ਚਲੋ ਪ੍ਰਸ਼ਾਸਨ ਲਾਉਣਗੇ।
ਚਾਰ ਫੁੱਟ ਚੌੜਾ ਡਿਵਾਈਡਰ ਵਿਚਾਲੇ ਲੱਗ ਜਾਂਦਾ।
ਚਾਰ ਫੁੱਟ ਨਹੀਂ ਜੀ, ਇਹ ਡੇਢ ਫੁੱਟ ਹੈ ਇਹ, ਮੈਂ ਕੇ ਵੇਖ
ਚਲੋ ਆ ਡੇਢ ਫੁੱਟ ਹੈ। ਲਓ ਬਾਈ ਜੀ, ਇਹ ਆ ਹੋ ਗਿਆ ਡੇਢ ਇੱਥੇ।
ਮੈਂ ਲਓ ਜੀ, ਡੇਢ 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 ਫੁੱਟ ਹੈ, ਤਿੰਨ ਗਿੱਠਾਂ ਜੀ ਇਹ, ਡੇਢ ਡੇਢ ਫੁੱਟ ਹੈ, ਠੀਕ ਹੈ।
ਦਸ ਇੰਚ ਦੀ ਗਿੱਠ ਹੁੰਦੀ ਹੈ ਤੇ ਸਵਾ ਤਿੰਨ ਫੁੱਟ ਮਲਟੀਪਲਾਈ ਕਰ, ਮਲਟੀਪਲਾਈ ਕਰ ਲਿਆ ਕਾਕੇ, ਡੇਢ ਫੁੱਟ ਨਹੀਂ ਹੈ।
ਦਸ ਦਸ।
ਮਲੋਟ ਸ਼ਹਿਰ ਦਾ ਇਹ ਪ੍ਰਤਾਪ ਸਿੰਘ ਕੈਰੋਂ ਰੋਡ ਹੈ। ਇਸੇ ਰਸਤੇ ਹੀ ਐਮਰਜੈਂਸੀ ਹਾਲਤ ਵਿੱਚ ਮਰੀਜ਼ਾਂ ਨੂੰ ਸ਼ਹਿਰ ਦੇ ਸਰਕਾਰੀ ਹਸਪਤਾਲ ਲਿਜਾਇਆ ਜਾਂਦਾ ਹੈ। ਇਸ ਰਸਤੇ ਤੇ ਕਈ ਦੁਕਾਨਦਾਰਾਂ ਦੇ ਨਜਾਇਜ਼ ਕਬਜ਼ਿਆਂ ਅਤੇ ਸਟੇਟ ਬੈਂਕ, ਹਸਪਤਾਲਾਂ ਅਤੇ ਆਮ ਦੁਕਾਨਦਾਰਾਂ ਦੇ ਬੇਤਰਤੀਬੇ ਵਾਹਨ ਟ੍ਰੈਫਿਕ ਜਾਮ ਦਾ ਕਾਰਨ ਬਣਦੇ ਹੈ। ਟ੍ਰੈਫਿਕ ਦੀ ਸਮੱਸਿਆ ਕਾਰਨ ਭਾਵੇਂ ਆਮ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੋਵੇ, ਪਰ ਕੁਝ ਲੋਕਾਂ ਦੀਆਂ ਗਲਤੀਆਂ ਦੇ ਕਾਰਨ ਹੀ ਟ੍ਰੈਫਿਕ ਵਿੱਚ ਵਿਘਨ ਪੈਂਦਾ ਹੈ ਤੇ ਜਿਸ ਦਾ ਖਮਿਆਜਾ ਵੀ ਆਮ ਲੋਕਾਂ ਨੂੰ ਹੀ ਭੁਗਤਣਾ ਪੈਂਦਾ ਹੈ। ਜੇਕਰ ਤੁਸੀਂ ਟ੍ਰੈਫਿਕ ਸਮੱਸਿਆ ਤੋਂ ਨਿਜਾਤ ਪਾਉਣਾ ਚਾਹੁੰਦੇ ਹੋ ਤਾਂ ਟ੍ਰੈਫਿਕ ਨਿਯਮਾਂ ਦਾ ਪਾਲਣ ਕਰੋ ਅਤੇ ਗੱਡੀਆਂ ਨੂੰ ਭੀ ਬਾਜ਼ਾਰਾਂ ਅਤੇ ਭੀੜ ਵਾਲੀਆਂ ਥਾਵਾਂ 'ਤੇ ਲਿਜਾਣ ਤੋਂ ਗੁਰੇਜ਼ ਕਰੋ ਅਤੇ ਆਪਣੀ ਗੱਡੀ ਨੂੰ ਪਾਰਕਿੰਗ ਵਿੱਚ ਹੀ ਖੜ੍ਹੀ ਕਰੋ।
ਕਾਨੂੰਨ ਚਾਹੁੰਦੀ ਹੈ, ਤੁਸੀਂ ਕਾਨੂੰਨ ਨਹੀਂ ਮੰਨਦੇ। ਮੈਂ ਪੁਲਿਸ ਦੇ ਅੱਗੇ ਨਹੀਂ ਝੁਕੂੰਗੀ। ਮੈਂ ਕਾਨੂੰਨ ਲੋਕਾਂ ਦੀਆਂ, ਮੈਂ ਲੋਕਾਂ ਦੀ ਆਵਾਜ਼ ਉਠਾਊਂਗੀ। ਮੈਂ ਤੁਹਾਡੇ ਕੋਲੇ ਲੋਕਾਂ ਦੀ ਆਵਾਜ਼ ਲੈ ਕੇ ਜਾਊਂ। ਸਵੇਰ ਮੈਂ ਆਪਦੇ ਹਸਪੀਟਲ ਦੇ ਟਾਈਮ ਤੇ, ਮੇਰੇ ਹਸਪੀਟਲ ਦੇ ਵਿੱਚ ਐਮਰਜੈਂਸੀ ਸੀ, ਮੈਂ ਘਰ ਤੋਂ ਆਪਣੇ ਹਸਪੀਟਲ ਆ ਰਹੀ ਸੀ। ਲੈਫਟ ਸਾਈਡ ਦੇ ਉੱਤੇ ਇੱਕ ਬਹੁਤ ਵੱਡਾ ਸਮਾਨ ਦਾ ਭਰਿਆ ਹੋਇਆ ਰੇੜਾ ਖੜਾ ਸੀ, ਉਹਦੇ ਕਰਕੇ ਲੈਫਟ ਸਾਈਡ ਸਾਰੀ ਬਲੌਕ ਹੋਈ ਵੀ ਸੀ। ਮੈਂ ਕਾਰ ਰੋਕ ਕੇ ਕਾਰ ਦੇ ਵਿੱਚੋਂ ਉਤਰ ਕੇ, ਉਹ ਲੋਡਿੰਗ ਡੀਲੋਡਿੰਗ ਕਰ ਰਿਹਾ ਸੀ, ਮੈਂ ਉਹਨੂੰ ਕਿਹਾ ਕਿ ਇਹਨੂੰ ਕਾਕਾ ਪਾਸੇ ਕਰ ਲਓ, ਮੈਂ ਨਿਕਲਣਾ, ਮੇਰੇ ਹਸਪੀਟਲ ਐਮਰਜੈਂਸੀ ਹੈ। ਉਹਨਾਂ ਨੇ ਉਹਨੂੰ ਨਹੀਂ ਪਾਸੇ ਕੀਤਾ, ਤਾਂ ਇਸ ਆਪਦੇ ਹਸਪਤਾਲ ਦੀ ਮਜਬੂਰੀ ਦੇ ਕਾਰਨ ਮੈਨੂੰ ਆਪੋਜ਼ਿਟ ਸਾਈਡ ਤੋਂ ਨਿਕਲਣਾ ਪਿਆ, ਜਿਹੜੇ ਕਿ ਡਿਵਾਈਡਰ ਰੱਖੇ ਨੇ। ਆਪੋਜ਼ਿਟ ਸਾਈਡ ਤੋਂ ਨਿਕਲਣ ਦੇ ਕਾਰਨ ਦੂਸਰੇ ਪਾਸੇ ਤੋਂ ਟ੍ਰੈਫਿਕ ਆ ਰਿਹਾ ਸੀ, ਉਹ ਟ੍ਰੈਫਿਕ ਵੀ ਰੁਕ ਗਿਆ, ਮੈਨੂੰ ਵੀ ਪ੍ਰੋਬਲਮ ਹੋਈ। ਮੈਂ ਆਪਦੀ ਕਾਰ ਉੱਥੇ ਛੱਡ ਕੇ ਚੁਰਸਤੇ ਦੇ ਉੱਤੇ ਜਿਹੜੇ ਟ੍ਰੈਫਿਕ ਪੁਲਿਸ ਦੇ ਸਿਪਾਹੀ ਖੜੇ ਸੀ, ਉਹਨਾਂ ਦੇ ਕੋਲ ਗਈ। ਮੈਂ ਉਹਨਾਂ ਨੂੰ ਕਿਹਾ, ਜੀ ਉੱਥੋਂ ਪਾਸੇ ਕਰਵਾਓ, ਉੱਥੋਂ ਟ੍ਰੈਫਿਕ ਰੁਕ ਰਿਹਾ। ਉਹ ਨਹੀਂ ਆਏ, ਮੇਰੇ ਦੋ ਵਾਰੀ ਤਿੰਨ ਵਾਰੀ ਕਹਿਣ ਤੇ ਨਹੀਂ ਆਏ। ਉਹਨਾਂ ਨੇ ਏਐਸਆਈ ਸਾਹਿਬ ਨੂੰ ਫੋਨ ਕਰ ਦਿੱਤਾ ਤੇ ਮੈਨੂੰ ਮਨਾ ਕਰ ਦਿੱਤਾ ਕਿ ਨਹੀਂ ਜੀ, ਉਹ ਆਪੇ ਆ ਕੇ ਕਰਾਉਣਗੇ। ਉਹਨਾਂ ਦੇ ਆਉਣ ਤੱਕ ਉੱਥੇ ਹੋਰ ਵੀ ਜ਼ਿਆਦਾ ਟ੍ਰੈਫਿਕ ਰੁਕ ਗਿਆ। ਅਪੋਜ਼ਿਟ ਸਾਈਡ ਦੇ ਉੱਤੇ ਜਾਣਾ ਮੇਰੀ ਮਜਬੂਰੀ ਸੀ, ਮੇਰੇ ਹਸਪੀਟਲ ਦੇ ਵਿੱਚ ਐਮਰਜੈਂਸੀ ਸੀ ਔਰ ਦੂਸਰੇ ਪਾਸੇ ਰੇੜਾ ਫਸਿਆ ਹੋਇਆ ਸੀ। ਕੈਰੋਂ ਰੋਡ ਦੇ ਉੱਪਰ ਪੁਲ ਬਣਨ ਤੋਂ ਬਾਅਦ ਬਹੁਤ ਜ਼ਿਆਦਾ ਟ੍ਰੈਫਿਕ ਵੱਧ ਗਿਆ। ਇਹ ਸੜਕ ਸਰਕਾਰੀ ਹਸਪਤਾਲ ਨੂੰ ਵੀ ਜਾਂਦੀ ਹੈ, ਜਿਹਦੇ ਉੱਪਰੋਂ ਕਾਫੀ ਐਂਬੂਲੈਂਸਸ ਨੇ ਟੱਪਣਾ ਹੁੰਦਾ, ਐਂਬੂਲੈਂਸਸ ਦੇ ਲਈ ਵੀ ਰਸਤਾ ਚਾਹੀਦਾ। ਇੱਕ ਹੁਣ ਟ੍ਰੈਫਿਕ ਪੁਲਿਸ ਨੇ ਨਵਾਂ ਸਿਸਟਮ ਸ਼ੁਰੂ ਕੀਤਾ, ਜਿਹਦੇ ਵਿੱਚ ਉਹਨਾਂ ਨੇ ਜਗ੍ਹਾ ਜਗ੍ਹਾ ਦੇ ਉੱਪਰ ਤਿੰਨ ਫੁੱਟ ਚੌੜੇ ਲੋਟ ਜਗ੍ਹਾ ਰੋਕਣ ਵਾਲੇ ਡਿਵਾਈਡਰਸ ਰੱਖੇ ਨੇ, ਜਿਨ੍ਹਾਂ ਨੇ ਟ੍ਰੈਫਿਕ ਪ੍ਰੋਬਲਮ ਹੋਰ ਵੀ ਜ਼ਿਆਦਾ ਖੜੀ ਕਰ ਦਿੱਤੀ। ਇਹ ਡਿਵਾਈਡਰ ਬਹੁਤ ਘੱਟ ਜਗ੍ਹਾ ਰੋਕਣ ਵਾਲਾ ਕੋਈ ਸੋਲਿਊਸ਼ਨ ਕੱਢਿਆ ਜਾਣਾ ਚਾਹੀਦਾ। ਪਾਰਕਿੰਗ ਦੇ ਲਈ ਸਾਈਡ ਲੇਨ ਮੇਨ ਰੋਡ ਦੇ ਨਾਲ ਜੋ ਸੜਕਾਂ ਨੇ, ਉਹ ਸਾਰੀਆਂ ਪਾਰਕਿੰਗ ਸਪੇਸਿਸ ਕਬਾੜ ਵਾਲਿਆਂ ਨੇ ਰੋਕੀਆਂ ਹੋਈਆਂ, ਖਾਲੀ ਹੋਣੀਆਂ ਚਾਹੀਦੀਆਂ। ਹਰ ਬੈਂਕ ਦੇ ਕਰਮਚਾਰੀ, ਬੈਂਕ ਦੇ ਵਿੱਚ ਆਉਣ ਵਾਲੇ, ਹੋਸਪੀਟਲਸ ਦੇ ਵਿੱਚ ਆਉਣ ਵਾਲੇ, ਸ਼ਾਪਿੰਗ ਲਈ ਬਾਜ਼ਾਰਾਂ ਦੇ ਵਿੱਚ ਆਉਣ ਵਾਲਿਆਂ ਦੇ ਲਈ ਸਾਈਡ ਲੇਨ ਦੇ ਪਾਸਿਆਂ ਦੇ ਉੱਤੇ ਪਾਰਕਿੰਗ ਹੋਣੀ ਚਾਹੀਦੀ ਹੈ। ਹੈਵੀ ਵਹੀਕਲਸ ਦਾ ਨਿਕਲਣ ਦਾ ਸਮਾਂ ਰਾਤ ਦੇ ਨੌ ਤੋਂ ਸਵੇਰ ਦੇ ਨੌ ਤੱਕ ਹੋਣਾ ਚਾਹੀਦਾ। ਹੈਵੀ ਵਹੀਕਲਸ ਦੇ ਨਾਲ ਬਹੁਤ ਵੱਡੀ ਸਮੱਸਿਆ ਵੱਧ ਜਾਂਦੀ ਹੈ।
ਨਹੀਂ, ਹੰਗਾਮਾ ਕੋਈ ਨਹੀਂ ਸੀ ਜੀ ਇੱਥੇ, ਸਿਰਫ ਇੰਨੀ ਸੀ ਵੀ ਜਿਹੜਾ ਇਹ ਕੈਰੋ ਰੋਡ ਆ ਨਾ ਜੀ, ਇਹ ਜਾ ਕੇ ਸਿੱਧਾ ਆਪਣਾ ਸਰਕਾਰੀ ਹਸਪਤਾਲ ਨਾਲ ਜੁੜਦਾ। ਇੱਥੇ ਐਂਬੂਲੈਂਸਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਕੋਈ ਪੇਸ਼ੈਂਟ ਬਾਹਰੋਂ ਵੀ ਆਉਂਦੇ ਆ ਤੇ ਕੁਝ ਇੱਥੋਂ ਲਿਜਾ ਕੇ ਐਂਬੂਲੈਂਸਾਂ ਦੂਰ ਹਸਪਤਾਲਾਂ ਦੇ ਵਿੱਚ ਵੀ ਲੈ ਕੇ ਜਾਂਦੀਆਂ। ਉਹ ਚੀਜ਼ ਨੂੰ ਇੱਥੇ ਲੋਕ ਕਾਰ, ਜਿਹੜਾ ਇੱਕ ਬੈਂਕ ਹੋਣ ਕਰਕੇ ਲੋਕ ਕਾਰ ਪਾਰਕਿੰਗ ਕਰਦੇ ਆ ਇੱਥੇ ਬੈਂਕ ਦੀ ਕਰਕੇ, ਵੀ ਉਹਦੇ ਕਰਕੇ ਜਾਮ ਲੱਗਦਾ ਸੀ। ਇਸ ਨੂੰ ਅਸੀਂ ਵਨ ਵੇ ਕਰਤਾ, ਵਨ ਵੇ ਕਰਤਾ। ਕੁਝ ਦੁਕਾਨਦਾਰ ਆ ਜਿਹੜੇ ਉਹ ਇਸ ਚੀਜ਼ ਤੋਂ ਪ੍ਰੋਬਲਮ ਮਹਿਸੂਸ ਕਰਦੇ ਆ ਵੀ ਇਹਨੂੰ ਵਨ ਵੇ ਨਾ ਕਰੋ, ਸਾਡੀਆਂ ਕਾਰਾਂ ਨਹੀਂ ਰੁਕਦੀਆਂ। ਅਸੀਂ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਹੈ ਵੀ ਤੁਸੀਂ ਆਪਦੇ ਜਿਹੜੇ ਵਹੀਕਲ ਆ ਸੜਕ ਦੇ ਨਾਲ ਜੋ ਤੁਹਾਡੀ ਪਾਰਕਿੰਗ ਬਣੀ ਆ, ਤੁਸੀਂ ਆਪਦੇ ਵਹੀਕਲ ਉਸ ਜਗ੍ਹਾ ਤੇ ਪਾਰਕਿੰਗ ਕਰੋ, ਇੱਥੇ ਨਾ ਕੋਈ ਵੀ ਵਹੀਕਲ ਪਾਰਕਿੰਗ ਕਰੋ। ਉਹ ਕੋਈ ਗੱਲ ਨਹੀਂ ਸੀ। ਅੱਜ ਇੱਥੇ ਥੋੜ੍ਹਾ ਜਿਹਾ ਇਹਨਾਂ ਨੂੰ ਪ੍ਰੋਬਲਮ ਆ, ਇਹਨਾਂ ਨੇ ਗੱਡੀ ਲਾਈ ਟੇਢੀ ਕਰਕੇ। ਉਹ ਫਿਰ ਇਹਨਾਂ ਨਾਲ ਗੱਲਬਾਤ ਕਰਕੇ ਸਾਰਾ ਸਮਝਾ ਬੁਝਾ ਕੇ ਇਹਨਾਂ ਨੂੰ ਆਪਾਂ ਮਾਸ ਮਸਲਾ ਇੱਕ ਵਾਰੀ ਹੁਣ ਠੰਡਾ ਕਰਤਾ ਵੀ ਇਹ ਜਿਹੜੇ ਤੁਸੀਂ ਆਪਦੇ ਵਹੀਕਲ ਆ ਬਾਹਰ ਲਾਓ, ਆਪਦੇ ਬਾਹਰ ਅਸੀਂ ਖੜ੍ਹੇ ਆ, ਸਾਡੀ ਡਿਊਟੀ ਹੈ ਇਹ ਤੁਹਾਡਾ ਵਹੀਕਲ ਲਵਾਉਣਾ। ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਸਾਨੂੰ ਦੱਸੋ, ਅਸੀਂ ਤੁਹਾਡਾ ਵਹੀਕਲ ਲਵਾਵਾਂਗੇ ਉਹ ਜਗ੍ਹਾ 'ਤੇ, ਸਹੀ ਜਗ੍ਹਾ 'ਤੇ।
ਸ਼ਹਿਰ 'ਤੇ ਟ੍ਰੈਫਿਕ ਨੂੰ ਕੰਟਰੋਲ ਕਰਨ ਲਈ ਕਿੰਨੇ ਮੁਲਾਜ਼ਮ ਡਿਊਟੀ ਤੇ ਹੈ ਜੀ?
ਆਪਣੇ ਕੋਲੇ ਇੱਕੀ ਮੁਲਾਜ਼ਮ ਡਿਊਟੀ 'ਤੇ ਹੈ ਜੀ ਇੱਥੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹਨਾਂ 'ਚੋਂ ਚਾਰ ਲੜਕੀਆਂ ਵੀ ਹੈ। ਹਾਂਜੀ ਹਾਂਜੀ ਹਾਂਜੀ, ਜਿਹੜੇ ਵੱਖ-ਵੱਖ ਪੁਆਇੰਟਾਂ 'ਤੇ ਲਾ ਕੇ ਸਾਰੇ ਆਪਾਂ ਨੂੰ ਮੇਨ ਬਾਜ਼ਾਰ, ਉੱਧਰ ਸਕੂਲਾਂ ਅੱਗੇ ਵੀ ਆਪਾਂ ਨੂੰ ਅਟੈਂਡ ਕਰਨਾ ਪੈਂਦਾ ਜੀ। ਸਾਰਾ ਆਪਾਂ ਨੂੰ ਮੇਨ ਰੋਡ ਆਪਣੇ ਤੇ ਵੱਡੀ ਰੋਡ ਆਪਣੇ ਸ਼ਹਿਰ ਵਿੱਚ ਦੀ ਲੰਘਦੀ ਹੈ ਜੀ, ਇਹਦੇ 'ਤੇ ਵੀ ਕਾਫੀ ਪੁਆਇੰਟ ਬਣ ਜਾਂਦੇ ਆ। ਇਸ ਕਰਕੇ ਆਪਾਂ ਨੂੰ ਸਾਰਾ ਕਵਰ ਕਰਨਾ ਪੈਂਦਾ ਜੀ ਸ਼ਹਿਰ ਆਪਾਂ ਨੂੰ।